ਓਏ ਹੋਏ, ਇਹਦੇ ਵਾਸਤੇ ਹੋਏ ਨਾ ਤਾਂ ਕੁਛ ਛਲਾਂਗ ਮਾਰ ਕੇ ਆ ਜਾਵੇ। ਚੱਲ ਕਾਟੀ ਸੀ।
ਆ ਭੈਣ ਚੋ ਕੁੱਤਾ ਸਾਲਾ ਕਮੀਨਾ, ਆ ਭੈਣ ਚੋ ਕੁੱਤਿਆ ਸਾਲਿਆ, ਮੇਰੀ ਜਾਨ ਕੱਢ ਛੱਡੀ ਆ ਭੈਣ ਚੋਦ ਕੁੱਤਾ ਸਾਲਾ। ਸਾਲਾ ਚੋਂ ਤੋਂ ਲੇੜਦਾ ਆਂਡੇ ਜੋ ਚੜੇਲਾਂ ਹੁੰਦੀਆਂ ਨੇ ਭੈਣ ਚੋਦ ਤੇ ਫਰਸ਼ ਨਾਲ। ਓ ਮਾਈ ਗੋਡ, ਸਾਹ ਉੱਤੇ ਦੇ ਉੱਤੇ ਮੇਰੀ ਅੱਖਾਂ ਪਾਟਣ ਨੂੰ ਹੋ ਗਈਆਂ ਨੇ।
ਕੀ ਹੋ ਗਿਆ ਲਾਡੋ?
ਪਾਪਾ, ਤੁਸੀਂ ਡਰਾਵਨੀ ਚੀਜ਼ਾਂ ਵੇਖਦੇ ਕਿਉਂ?
ਕੋਈ ਵੀ ਡਰ ਜਾਂਦੀ, ਕੋਈ ਵੀ ਹੁੰਦਾ ਇਡੀਅਟ।
ਭੂਤਾਂ ਵਾਲੇ ਹੋਰ ਸੀਰੀਅਲ ਵੇਖ।
ਭੂਤਾਂ ਨੇ ਵੇਖਿਆ ਜਾਣਾ ਵੇਖਾਂ ਜਿਵੇਂ ਉਹ ਡਰਾਣ ਦੇ ਭੈਣ ਚੋਦ, ਐਵੇਂ ਕੌਣ ਡਰਾਉਂਦਾ ਹੈ? ਐਵੇਂ ਕੌਣ ਕਰਦਾ ਹੈ?
ਅਕਾਲ ਦਾਦੂ ਨੂੰ ਵੇਖ ਉੱਧਰ, ਦਾਦੂ ਨੂੰ, ਦਾਦੂ ਨੂੰ ਵੇਖ ਉੱਧਰ।
ਭੈਣ ਚੋ ਮੇਰਾ ਦਿਲ ਛੱਤੀ ਹਜ਼ਾਰ ਕਿਲੋਮੀਟਰ ਦੀ ਸਪੀਡ ਨਾਲ ਭੱਜਣ ਡਿਆ।
ਇਹਨੂੰ ਬੁਲਾਓ ਨਾ ਮਾੜਾ ਜਿਹਾ ਲਾਡੋ।
ਪਾਪਾ, ਇੰਨੀ ਲਾਈਟ 'ਚ ਡਰ ਗਏ ਹੋ ਤੁਸੀਂ?
ਤੂੰ ਵੇਖਿਆ ਨਹੀਂ ਸੀਨ?
ਅਕਾਲ ਨੂੰ ਬੁਲਾਓ। ਕੀ ਕੀਤਾ ਇਹਨੂੰ?
ਮੈਂ ਬਥੇਰੇ ਵੇਖੇ ਨੇ।